ਅਜੇ।
ਹੋ, ਆ ਗਈ ਤੂੰ? ਉਹ ਤੈਨੂੰ ਦੇਖਿਆ ਤਾਂ ਨਹੀਂ ਕਿਸੇ ਨੇ?
ਨਹੀਂ, ਮ- ਮੈਨੂੰ ਨਾ ਲਾਵਾਂ ਵਾਸਤੇ ਲੈ ਕੇ ਹੀ ਚੱਲੇ ਸੀ ਤੇ ਮੈਂ ਭੱਜ ਆਈ।
ਚੱਲ।
ਖੜ ਜਾ ਮੁੰਡਿਆ ਇੱਥੇ। ਪਹਿਲੋਂ ਇਹ ਦੱਸ, ਹਾਂ ਕੀ ਕਰਤੂਤ ਕਰਨ ਲੱਗਾ? ਮੇਰੀ ਕੁੜੀ ਨੂੰ ਕਿੱਧਰ ਲੈ ਕੇ ਚੱਲਿਆ?
ਡੈਡੀ, ਛੱਡ ਦੋ।
ਕਿਉਂ ਛੱਡਦਾ? ਆ ਚੰਗੀ ਕਰਤੂਤ ਤੁਹਾਡੀ ਆ ਜਿਹੜੀ ਉੱਥੇ ਪੈਲਸ ਦੇ ਵਿੱਚ ਬਰਾਤ ਬੈਠੀ, ਚਾਰ ਸੌ ਬੰਦਾ ਆਣ ਕੇ, ਉਹਨਾਂ ਨੂੰ ਕੀ ਜਵਾਬ ਦੇਵਾਂ ਮੈਂ ਕਿ ਮੇਰੀ ਕੁੜੀ ਭੱਜ ਗਈ ਆ? ਮੁੰਡਿਆ, ਇੱਕ ਸੋਚ ਕੇ ਵੇਖ, ਵੇਖਣ ਨੂੰ ਤਾਂ ਤੂੰ ਵੀ ਧੀਆਂ ਭੈਣਾਂ ਵਾਲਾ ਲੱਗਦਾ। ਜੇ ਤੇਰੀ ਭੈਣ ਇਹ ਕੁਝ ਕਰਦੀ, ਤੂੰ ਕੀ ਕਰਦਾ?
ਅੰਕਲ ਜੀ, ਅਸੀਂ ਪਿਆਰ ਕਰਦੇ ਹਾਂ ਜੀ ਇੱਕ ਦੂਜੇ ਨੂੰ।
ਪਿਆਰ ਕਰਦੇ ਆ? ਤੂੰ ਬੜੇ ਆਰਾਮ ਨਾਲ ਇਹ ਗੱਲ ਕਹਿ ਦਿੱਤੀ। ਮੈਂ ਕਿਹਨੂੰ ਕਿਹਨੂੰ ਜਾ ਕੇ ਜਵਾਬ ਦਵਾਂ ਉੱਤੇ ਵੀ ਕੁੜੀ ਨੇ ਮੇਰਾ ਮੂੰਹ ਕਾਲਾ ਕਰਾਤਾ ਹੈ? ਦੱਸ, ਕੋਈ ਜਵਾਬ ਹੈਗਾ ਏ? ਜਿਹੜੀ ਗੱਲ ਮੈਂ ਤੈਨੂੰ ਪੁੱਛਦਾ ਪਿਆ ਏ, ਜੇ ਤੇਰੀ ਭੈਣ ਇਹ ਕਰਤੂਤ ਕਰਦੀ ਤੇ ਤੂੰ ਕੀ ਕਰਦਾ? ਕੀ ਕਰਦਾ ਤੂੰ? ਮਾਰਦਾ ਨਾ ਉਹਨੂੰ?
ਡੈਡੀ, ਮੈਨੂੰ ਮਾਫ ਕਰ ਦਿਓ। ਮੈਂ ਡਰ ਗਈ ਸੀ ਕਿ ਜੇ ਮੈਂ ਤੁਹਾਨੂੰ ਦੱਸਿਆ ਤੇ ਤੁਸੀਂ ਮੈਨੂੰ ਮਾਰੋਗੇ।
ਸ਼ਾਬਾਸ਼ ਏ ਤੇਰੇ। ਉਦੋਂ ਦੱਸ ਦੇਣੀਓ, ਮੈਂ ਤੇਰਾ ਵਿਆਹ ਇਹਦੇ ਨਾਲ ਵੀ ਕਰ ਦਿੰਦਾ। ਤੂੰ ਨਹੀਂ ਦੱਸਿਆ, ਹਾਂ ਚ ਹਾਂ ਮਿਲਾਈ ਗਈ। ਹੁਣ ਸਾਰਾ ਛੇ ਸੱਤ ਸੌ ਬੰਦਾ ਹੈ, ਉਹਨਾਂ ਦੇ ਵਿੱਚ ਜਾ ਕੇ ਕੀ ਆਖਾਂ, ਤੁਸੀਂ ਖਾਓ ਪੀਓ ਜੀ, ਮੇਰੀ ਕੁੜੀ ਭੱਜ ਗਈ ਆ? ਉਹ ਕੋਈ ਪਿਓ ਪਿਓ ਦੀ ਵੀ ਇੱਜ਼ਤ ਹੁੰਦੀ ਆ ਪੁੱਤ, ਪਿਓ ਦੀ ਵੀ ਇੱਜ਼ਤ ਹੁੰਦੀ ਆ।
ਡੈਡੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਮੈਨੂੰ ਬੱਚਿਆਂ ਦੀ ਸਭ ਤੋਂ ਮਾੜੀ ਗੱਲ ਆਹੀ ਲੱਗਦੀ ਆ, ਇੱਕ ਛੋਟੀ ਜਿਹੀ ਜ਼ੁਬਾਨ ਨਾਲ ਕਹਿ ਦਿੰਦੇ ਆ, ਮੈਨੂੰ ਮਾਫ ਕਰ ਦਿਓ। ਪਰ ਤੈਨੂੰ ਪਤਾ ਹੀ ਨਹੀਂ, ਜਦੋਂ ਚਲੀ ਜਾਂਦੀ ਕਿਸੇ ਪਾਸੇ ਤੇ ਮੇਰਾ ਕੀ ਬਣਦਾ। ਮੈਂ ਘੁੱਟ ਘੁੱਟ ਕੇ ਮਰਨ ਨਾਲੋਂ ਨਾ ਮੈਂ ਫਾਹਾ ਲੈ ਕੇ ਮਰ ਜੂਗਾ।
ਨਹੀਂ ਡੈਡੀ, ਗਲਤੀ ਮੈਂ ਕੀਤੀ, ਇਦੋਂ ਤਾਂ ਮੈਂ ਹੀ ਮਰ ਜਾਨੀ ਆ, ਨਾਲ ਤੁਹਾਡੀ ਬੇਇੱਜ਼ਤੀ ਵੀ ਨਹੀਂ ਹੋਏਗੀ। ਮੈਂ ਹੀ ਮਰ ਜਾਨੀ ਆ।
ਪੁੱਤ, ਕਰ ਜਾ। ਤੁਸੀਂ ਤਾਂ ਜੋ ਕਰਨਾ ਸੀ ਕਰਤਾ, ਪਰ ਮਾਂ ਪਿਓ ਐਡਾ ਨਿਰਦਈ ਵੀ ਨਹੀਂ ਹੁੰਦਾ ਜਿਹੜਾ ਆਪਦੇ ਬੱਚਿਆਂ ਨੂੰ ਆਖੇ ਜਾਓ ਮਰ ਜਾਓ। ਤੂੰ ਐਡੀ ਕੁ ਹੁੰਦੀ ਸੀ ਇੰਨਾ ਤੱਜ ਖੇਡਦੀ, ਮੈਨੂੰ ਇੱਕ ਇੱਕ ਗੱਲ ਯਾਦ ਆ, ਕਿਵੇਂ ਨਿੱਕੀ ਨਿੱਕੀ ਕਰਕੇ ਤੈਨੂੰ ਵੱਡੇ ਦਾ ਪਾਲਿਆ ਪੋਸਿਆ, ਤੇਰੀ ਪੜ੍ਹਾਈ ਕਰਵਾਈ, ਪਰ ਤੂੰ ਚੰਦ ਦਿਨਾਂ ਦੇ ਪਿਆਰ ਪਿੱਛੇ ਮੇਰਾ ਇੱਕੀਆਂ ਬਾਈਆਂ ਸਾਲਾਂ ਦਾ ਪਿਆਰ ਭੁੱਲ ਗਈ।
ਅਜੇ, ਮੈਨੂੰ ਮਾਫ ਕਰ ਦੇ, ਮੈਂ ਆਪਦੇ ਡੈਡੀ ਤੋਂ ਬਾਹਰ ਹੀ ਨਹੀਂ ਹੋ ਸਕਦੀ। ਡੈਡੀ, ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਵਿਆਹ ਕਰਾਊਂ।
ਪੁੱਤ, ਮੈਂ ਤਾਂ ਤੇਰਾ ਵਿਆਹ ਉੱਥੇ ਹੀ ਕਰ ਦੇਣਾ ਜਿੱਥੇ ਤੂੰ ਚਾਹੁੰਦੀ ਸੀ, ਪਰ ਤੂੰ ਕਦੇ ਮੇਰੇ ਨਾਲ ਖੁੱਲ ਕੇ ਗੱਲ ਹੀ ਨਹੀਂ ਕੀਤੀ। ਉਹ ਧੀਆਂ ਪੁੱਤਾਂ ਨੂੰ ਇੰਨਾ ਦਾ ਅਧਿਕਾਰ ਚਾਹੀਦਾ, ਆਪਦੇ ਮਾਪਿਆਂ ਦੇ ਨਾਲ ਖੁੱਲ ਕੇ ਆਪਣੇ ਦਿਲ ਦੀ ਗੱਲ ਦੱਸ ਸਕਣ, ਆਪਣਾ ਜੀਵਨ ਸਾਥੀ ਕਿਵੇਂ ਚੁਣਨਾ ਉਹ ਦੱਸ ਸਕਣ, ਕੀ ਪਸੰਦ ਆ ਕੀ ਨਹੀਂ ਪਸੰਦ। ਜੇ ਮਾਂ ਪਿਓ ਨੂੰ ਕੁਝ ਦੱਸੋਗੇ ਤਾਂ ਪਤਾ ਲੱਗੂਗਾ। ਜਦੋਂ ਮਾਂ ਪਿਓ ਨੂੰ ਦੱਸਣਾ ਹੀ ਕੱਖ ਨਹੀਂ, ਸਭ ਕੁਝ ਚੋਰੀ ਕਰਦੇ ਫਿਰਨਾ, ਚੋਰੀ ਕਰਦੇ ਫਿਰਨਾ ਮਾਂ ਪਿਓ ਤੋਂ, ਫਿਰ ਮਾਪਿਆਂ ਦੀ ਇੱਜ਼ਤ ਤਰਲੂਗੀ। ਨਾਲੇ ਸਿਆਣੇ ਕਹਿੰਦੇ ਆ ਨਾ, ਜੇ ਸਵੇਰ ਦਾ ਘੁੱਸਿਆ ਸ਼ਾਮ ਨੂੰ ਘਰ ਆ ਜੇ ਤੇ ਉਹਨੂੰ ਘੁੱਸਿਆ ਨਹੀਂ ਕਹਿੰਦੇ। ਮੁੰਡਿਆ, ਤੂੰ ਵੀ ਜਾ ਆਪਦੇ ਘਰ ਨੂੰ, ਤੇ ਅੱਜ ਤੋਂ ਬਾਅਦ ਕਿਸੇ ਪਰਿਵਾਰ ਦੇ ਨਾਲ ਇਦਾਂ ਦੀ ਨਾ ਕਰੀ।